ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ ਡਬਲ ਬੈੱਡ ਦੇ ਕੰਬਲ, ਜਿਨ੍ਹਾਂ ਨੂੰ ਅਸੀਂ ਸਰਦੀਆਂ 'ਚ ਬਾਰ-ਬਾਰ ਧੋ ਨਹੀਂ ਸਕਦੇ। ਤੇ ਜਦੋਂ ਅਸੀਂ ਇਹਨਾਂ ਨੂੰ ਕਿਸੇ ਅਲਮੀਰਾ 'ਚੋਂ ਜਾਂ ਬੈੱਡ ਬਾਕਸ ਵਿੱਚੋਂ ਜਾਂ ਅਸੀਂ ਪੇਟੀ ਵਿੱਚੋਂ ਬਾਹਰ ਕੱਢਦੇ ਹਾਂ, ਤਾਂ ਇੱਕਦਮ ਇਹਨਾਂ ਨੂੰ ਲੈਣ ਨੂੰ ਦਿਲ ਨਹੀਂ ਕਰਦਾ। ਤੇ ਫਿਰ ਇਹ ਵੀ ਨਹੀਂ ਹੋ ਸਕਦਾ ਕਿ ਠੰਡ ਵਿੱਚ ਅਸੀਂ ਬਾਰ-ਬਾਰ ਇਹਨਾਂ ਨੂੰ ਧੋ ਕੇ ਯੂਜ਼ ਕਰੀਏ। ਤੇ ਇਹਦੇ ਵਾਸਤੇ ਆਸਾਨ ਜਿਹੀ ਟ੍ਰਿਕ ਆ ਜਿਹਦੇ ਨਾਲ ਅਸੀਂ ਇਹਨਾਂ ਨੂੰ ਜਿਹੜਾ ਵਾ ਆਸਾਨੀ ਨਾਲ ਸਾਫ਼ ਕਰ ਸਕਦੇ ਹਾਂ। ਤੇ ਉਹ ਹੈ ਜੀ ਅਸੀਂ ਇੱਕ ਪ੍ਰੈਸ਼ਰ ਕੂਕਰ ਦੀ ਹੈਲਪ ਦੇ ਨਾਲ, ਇਹਦੇ ਨਾਲ ਅਸੀਂ ਇਹਨਾਂ ਨੂੰ ਜਿਹੜਾ ਵਾ ਚੰਗੀ ਤਰ੍ਹਾਂ ਜਰਮਸ ਫਰੀ, ਬੈਕਟੀਰੀਆ ਫਰੀ ਕਰ ਸਕਦੇ ਹਾਂ। ਤੇ ਇਹਦੇ ਵਾਸਤੇ ਅਸੀਂ ਪ੍ਰੈਸ਼ਰ ਕੂਕਰ ਲਵਾਂਗੇ ਤੇ ਉਹਦੇ ਵਿੱਚ ਅਸੀਂ ਪਾਣੀ, ਲੀਟਰ ਕੁ ਪਾਣੀ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਉਹ ਬੋਇਲ ਕਰ ਲਵਾਂਗੇ, ਤਾਂ ਜੋ ਇਹਦੇ ਵਿੱਚ ਪ੍ਰੈਸ਼ਰ ਬਣ ਜੇ। ਤੇ ਨਾਲ ਲਵਾਂਗੇ ਅਸੀਂ ਇਹ ਜੀ ਬੇਕਿੰਗ ਸੋਡਾ ਜਾਂ ਬੇਕਿੰਗ ਪਾਊਡਰ ਲੈ ਲਵਾਂਗੇ ਤੇ ਇੱਕ ਛਾਨਣੀ, ਜਿਹਦੇ ਨਾਲ ਅਸੀਂ ਚਾਹ ਜਿਹੜੀ ਆ ਉਹ ਛਾਣਦੇ ਹਾਂ, ਪੁਣਦੇ ਹਾਂ, ਪੂਣੀ ਜਿਹਨੂੰ ਕਹਿ ਦਿੰਦੇ, ਛਾਨਣੀ ਕਹਿ ਦਿੰਦੇ ਆ। ਉਹਦੇ ਚਾਹ ਛੰਨੀ ਦੇ ਨਾਲ ਅਸੀਂ ਇਹਨੂੰ ਜਿਹੜਾ ਵਾ ਅਸੀਂ ਬਿਲਕੁਲ ਸਾਫ਼ ਵਾਸ਼ ਕਰਾਂਗੇ ਤੇ ਇਹਦੇ ਵਿੱਚ ਜਿਹੜੀ ਸਮੈਲ ਵਗੈਰਾ ਆਉਂਦੀ ਆ ਉਹ ਬਿਲਕੁਲ ਖਤਮ ਹੋ ਜਾਏਗੀ। ਸਭ ਤੋਂ ਪਹਿਲਾਂ ਅਸੀਂ ਜਿਹੜਾ ਬੇਕਿੰਗ ਸੋਡਾ ਏ ਉਹਨੂੰ ਅਸੀਂ ਜਿਹੜਾ ਵਾ ਛੰਨੀ ਦੇ ਵਿੱਚ ਪਾ ਲਵਾਂਗੇ ਤੇ ਫਿਰ ਅਸੀਂ ਇਹਨੂੰ ਜਿੰਨਾ, ਮਤਲਬ ਕਿ 2 ਕੁ ਚਮਚ ਦੇ ਤਕਰੀਬਨ ਸਾਨੂੰ ਇਹ ਚਾਹੀਦਾ ਇੱਕ ਡਬਲ ਬੈੱਡ ਦੇ ਕੰਬਲ ਵਾਸਤੇ। ਤੇ ਇਹਨੂੰ ਹੌਲੀ ਹੌਲੀ ਜਿਹੜਾ ਅਸੀਂ ਜਿਹੜਾ ਬੇਕਿੰਗ ਸੋਡਾ ਏ ਉਹਨੂੰ ਹੌਲੀ ਹੌਲੀ ਜਿਹੜਾ ਵਾ ਛੰਨੀ ਦੀ ਹੈਲਪ ਦੇ ਨਾਲ ਸਾਰੇ ਕੰਬਲ ਦੇ ਉੱਤੇ ਸਪਰੈਡ ਕਰਦੇ ਜਾਵਾਂਗੇ ਤੇ ਸਾਰੇ ਕੰਬਲ ਦੇ ਉੱਤੇ ਥੋੜ੍ਹਾ ਥੋੜ੍ਹਾ ਜਿਹਾ ਕਰਕੇ ਅਸੀਂ ਖਿਲਾਰ ਦੇਵਾਂਗੇ। ਜਿਹੜਾ ਬੇਕਿੰਗ ਸੋਡਾ ਇਹ ਜਿਹੜਾ ਬੈਕਟੀਰੀਆ ਵਗੈਰਾ ਜੋ ਵੀ ਵਿੱਚ ਕੀਟਾਣੂ ਜੀਵਾਣੂ ਜੋ ਵੀ ਹੁੰਦੇ ਆ ਉਹਨਾਂ ਨੂੰ ਜਿਹੜਾ ਵਾ ਉਹ ਖਤਮ ਕਰ ਦਿੰਦਾ। ਤੇ ਇਹਦੇ ਵਿੱਚ ਜਿਹੜੀ ਸਲਾਬ ਦੀ ਜਾਂ ਬੰਦ ਪਏ ਦੀ ਜਿਹੜੀ ਸਮੈਲ ਹੁੰਦੀ ਆ ਉਹ ਬਿਲਕੁਲ ਖਤਮ ਹੋ ਜਾਂਦੀ ਆ। ਕਿਉਂਕਿ ਅਸੀਂ ਜਦੋਂ ਕੰਬਲ ਵਗੈਰਾ ਜਦੋਂ ਅਸੀਂ ਲੈਣ ਤੋਂ ਬਾਅਦ ਅਸੀਂ ਸਟੋਰ ਕਰਦੇ ਹਾਂ ਤਾਂ ਇਹਨਾਂ ਨੂੰ ਇੱਕ ਵਾਰੀ ਅਸੀਂ ਵਾਸ਼ ਕਰਕੇ ਰੱਖਦੇ ਹਾਂ ਤੇ ਫਿਰ ਜਦੋਂ ਅਸੀਂ ਕੱਢਦੇ ਹਾਂ ਬਾਹਰ ਤਾਂ ਫਿਰ ਇਹਦੇ ਵਿੱਚ ਸਮੈਲ ਆਉਣ ਲੱਗ ਪੈਂਦੀ ਹੈ ਤੇ ਸਾਨੂੰ ਇੱਕਦਮ ਲੈਣ ਨੂੰ ਮਨ ਨਹੀਂ ਕਰਦਾ। ਤੇ ਧੁੱਪ ਵੀ ਲਗਾਉਂਦੇ ਹਾਂ ਪਰ ਧੁੱਪ ਲੱਗਣ ਦੇ ਨਾਲ ਵੀ ਇਹ ਸਮੈਲ ਜਿਹੜੀ ਆ ਜਾਂਦੀ ਨਹੀਂ ਹੈਗੀ। ਤੇ ਫਿਰ ਇਹ ਤਾਂ ਨਹੀਂ ਕਿ ਅਸੀਂ ਇਹਨਾਂ ਨੂੰ ਬਾਰ-ਬਾਰ ਵਾਸ਼ ਕਰੀਏ, ਤਾਂ ਇਹ ਹੈਵੀ ਹੁੰਦੇ ਆ, ਵਾਸ਼ ਵੀ ਨਹੀਂ ਹੁੰਦੇ ਤੇ ਡਰਾਈ ਕਲੀਨ 'ਤੇ ਇੰਨਾ ਅਸੀਂ ਮਹਿੰਗਾ ਖਰਚਾ ਵੀ ਨਹੀਂ ਕਰ ਸਕਦੇ ਬਾਰ-ਬਾਰ। ਤੇ ਇਹ ਬਿਲਕੁਲ ਵਧੀਆ ਮੈਥਡ ਹੈ ਤੇ ਸਿਆਲ ਦੇ ਵਿੱਚ ਇਹ ਸੁੱਕਦੇ ਵੀ ਨਹੀਂ ਹੈਗੇ ਜਲਦੀ। ਤੇ ਹੁਣ ਕੀ ਅਸੀਂ ਜਿਹੜਾ ਪਾਣੀ ਗਰਮ ਸੀਗਾ ਬਿਲਕੁਲ ਉਹਦੇ ਵਿੱਚੋਂ ਭਾਫ ਨਿਕਲ ਰਹੀ ਸੀ, ਉਹਨੂੰ ਅਸੀਂ ਪ੍ਰੈਸ਼ਰ ਕੁੱਕਰ ਜਿਹੜਾ ਵਾ ਉਹਨੂੰ ਅਸੀਂ ਕੰਬਲ ਦੇ ਇਸ ਤਰ੍ਹਾਂ ਨੀਚੇ ਰੱਖ ਦੇਵਾਂਗੇ ਤੇ ਨੀਚੇ ਰੱਖ ਕੇ ਤੇ ਜਿਹੜੀ ਉਹ ਭਾਫ ਆ, ਉਹਦੀ ਸਟੀਮ ਆ, ਉਹਨੂੰ ਸਾਰੇ ਕੰਬਲ ਦੇ ਵਿੱਚ ਦਿਵਾਉਂਦੇ ਜਾਵਾਂਗੇ। ਇਸ ਤਰੀਕੇ ਦੇ ਨਾਲ ਕਰਕੇ ਅਸੀਂ ਕੰਬਲ ਦੇ ਸਾਰੇ ਕੋਰਨਰਾਂ 'ਤੇ, ਸਾਰੇ ਹਿੱਸਿਆਂ ਦੇ ਵਿੱਚ ਅਸੀਂ ਇਹਨੂੰ ਜਿਹੜਾ ਘੁਮਾਵਾਂਗੇ ਤੇ ਇਹਦੇ ਨਾਲ ਜਿਹੜੀ ਸਟੀਮ ਦੇ ਨਾਲ ਜਿਹੜੀ ਆ ਉਹ ਵਿੱਚੋਂ ਜਿਹੜੇ ਇਹ ਬੈਕਟੀਰੀਆ ਫਰੀ ਹੋ ਜਾਏਗਾ ਤੇ ਜਿਹੜਾ ਅਸੀਂ ਬੇਕਿੰਗ ਸੋਡਾ ਪਾਇਆ ਏ ਉਹ ਜਿਹੜਾ ਵਾ ਇੱਕਦਮ ਜਿਹੜਾ ਵਾ ਵਿੱਚ ਮੈਲਟ ਹੋ ਜਾਏਗਾ ਤੇ ਰਚ ਜਾਵੇਗਾ ਤੇ ਇਹਦੇ ਨਾਲ ਜਿਹੜਾ ਵਾ ਇਹ ਬਿਲਕੁਲ ਵਾਸ਼ ਹੋ ਜਾਏਗਾ, ਸਾਫ਼ ਹੋ ਜਾਏਗਾ।
ਤੇ ਇਹ ਬਿਲਕੁਲ ਜਿਹੜੀ ਆ ਸਾਫ਼ ਵਾਲੀ ਜਿਹੜੀ ਸਮੈਲ ਆਵੇਗੀ, ਲੱਗੇਗਾ ਵੀ ਨਹੀਂ ਕਿ ਇਹ ਅਸੀਂ ਕੰਬਲ ਨੂੰ ਜਿਹੜਾ ਵਾ ਉਹ ਪਾਣੀ ਦੇ ਨਾਲ ਵਾਸ਼ ਨਹੀਂ ਕੀਤਾ। ਤੇ ਇਹਨੂੰ ਹਰੇਕ ਕੋਰਨਰ ਦੇ ਉੱਤੇ ਅਸੀਂ ਇਸ ਤਰੀਕੇ ਦੇ ਨਾਲ ਕਰਕੇ ਘੁਮਾਵਾਂਗੇ। ਕਈ ਵਾਰੀ ਇਹ ਹੁੰਦਾ ਵੀ ਘਰ ਇੱਕਦਮ ਗੈਸਟ ਆ ਜਾਂਦੇ ਆ, ਇੱਕ ਦਿਨ ਰਹਿੰਦੇ ਆ, 2 ਦਿਨ ਰਹਿੰਦੇ ਆ, ਤੇ ਉਸ ਤੋਂ ਬਾਅਦ ਇਹ ਨਹੀਂ ਹੁੰਦਾ ਕਿ ਸਾਰੇ ਕੰਬਲ ਅਸੀਂ ਦੋ ਕੰਬਲ, ਤਿੰਨ ਕੰਬਲ ਅਸੀਂ ਇਹਨਾਂ ਨੂੰ ਬਾਰ-ਬਾਰ ਵਾਸ਼ ਕਰੀਏ। ਤੇ ਅਸੀਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਜਰਮਸ ਫਰੀ ਕਰਕੇ ਤੇ ਅਸੀਂ ਇਹਨੂੰ ਫਿਰ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ। ਤੇ ਸਰਦੀਆਂ ਦੇ ਵਿੱਚ ਅਸੀਂ ਰੋਜ਼-ਰੋਜ਼ ਕੰਬਲ ਤਾਂ ਧੋ ਨਹੀਂ ਸਕਦੇ ਹੈਗੇ। ਤੇ ਹੁਣ ਦੇਖੋ, ਇਹ ਸਾਰੇ ਪਾਸੇ ਇਸ ਤਰ੍ਹਾਂ ਕਰਕੇ ਸਟੀਮ ਦੇ ਨਾਲ ਜਿਹੜੀ ਸਾਰੇ ਦਿੱਤੀ ਗਈ ਆ। ਤੇ ਹੁਣ ਅਸੀਂ ਥੱਲਿਓਂ ਤਾਂ ਉਹ ਸਟੀਮ ਦੇ ਨਾਲ ਜਿਹੜਾ ਵਾ ਉਹ ਕਵਰ ਹੋ ਗਿਆ, ਤੇ ਉੱਪਰ ਵਾਲੇ ਹਿੱਸੇ 'ਤੇ ਅਸੀਂ ਇਸ ਤਰ੍ਹਾਂ ਕਰਾਂਗੇ ਕਿ ਇੱਕ ਕੋਈ ਵੀ ਮੋਟਾ ਕੱਪੜਾ ਜਾਂ ਕੋਈ ਵੀ ਅਸੀਂ ਕੈਪ ਜਿਹੜੀ ਯੂਜ਼ ਵਿੱਚ ਨਹੀਂ ਆ, ਤੇ ਕੱਪੜਾ ਹੋਵੇ ਜਾਂ ਉਹ ਮੋਟਾ ਹੋਣਾ ਚਾਹੀਦਾ ਹੈ ਤੇ ਬਿਲਕੁਲ ਪਤਲਾ ਜਿਹਾ ਕੱਪੜਾ ਨਹੀਂ ਹੋਣਾ ਚਾਹੀਦਾ। ਤੇ ਇਹਨੂੰ ਅਸੀਂ ਜਿਹੜਾ ਗਰਮ ਪਾਣੀ ਸੀਗਾ ਕੁੱਕਰ ਦੇ ਵਿੱਚ, ਉਹਦੇ ਵਿੱਚ ਡੋਬ ਲਵਾਂਗੇ। ਤੇ ਧਿਆਨ ਦੇ ਨਾਲ, ਪਾਣੀ ਗਰਮ ਹੁੰਦਾ ਏ, ਹੱਥ ਨਾ ਜਲਾ ਲਿਓ ਆਪਣਾ। ਤੇ ਇਹ ਦੇਖੋ, ਪਾਣੀ ਦੇ ਵਿੱਚੋਂ ਇੱਕਦਮ ਸਟੀਮ ਨਿਕਲ ਰਹੀ ਆ। ਤੇ ਹੁਣ ਅਸੀਂ ਜਿਹੜਾ ਉੱਪਰ ਹੈਂਡਲ ਸੀਗਾ, ਕੁੱਕਰ ਦਾ ਢੱਕਣ ਸੀਗਾ, ਉਹਦੇ ਉੱਪਰ ਅਸੀਂ ਇਸ ਤਰੀਕੇ ਦੇ ਨਾਲ ਇਸ ਕੱਪੜੇ ਨੂੰ ਜਾਂ ਕੈਪ ਨੂੰ ਕਿਸੇ ਡੋਰੀ ਦੀ ਹੈਲਪ ਦੇ ਨਾਲ, ਕਿਸੇ ਧਾਗੇ ਦੀ ਹੈਲਪ ਦੇ ਨਾਲ, ਕਿਸੇ ਚੀਜ਼ ਦੇ ਨਾਲ ਅਸੀਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਇਹਨੂੰ ਕਵਰ ਕਰ ਲਵਾਂਗੇ ਇਸ ਕੈਪ ਨੂੰ। ਤੇ ਇਸ ਜਿਹੜੀ ਕੈਪ ਨੂੰ ਇਹਨੂੰ ਬੰਨ੍ਹ ਕੇ, ਤਾਂ ਜੋ ਇਹ ਕੈਪ ਇਹਦੇ ਪ੍ਰੈਸ਼ਰ ਕੁੱਕਰ ਦੇ ਢੱਕਣ ਤੋਂ ਲੱਥੇ ਨਾ। ਤੇ ਤੁਸੀਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹਨੂੰ ਕਵਰ ਕਰ ਲੈਣਾ ਹੈ ਤੇ ਬੰਨ੍ਹ ਲੈਣਾ ਹੈ। ਤੇ ਜਦੋਂ ਅਸੀਂ ਇਹਨੂੰ ਬੰਨ੍ਹ ਲਵਾਂਗੇ, ਫਿਰ ਦੇਖੋ ਇਹ ਬਿਲਕੁਲ ਵੀ ਹਿੱਲੇਗੀ ਨਹੀਂ। ਤੇ ਫਿਰ ਤੁਸੀਂ ਇਹਨੂੰ ਕੀ ਕਰਨਾ ਹੈ ਕਿ ਇਸ ਤਰੀਕੇ ਦੇ ਨਾਲ ਦੇਖੋ, ਇਹ ਕਵਰ ਹੋ ਗਿਆ ਹੈ ਤੇ ਇਹਦੇ ਵਿੱਚੋਂ ਜਿਹੜੀ ਆ ਸਟੀਮ ਵੀ ਨਿਕਲ ਰਹੀ ਆ, ਇੰਨਾ ਗਰਮ ਪਾਣੀ ਸੀਗਾ। ਤੇ ਇਹਨੂੰ ਹੁਣ ਅਸੀਂ ਪ੍ਰੈਸ ਦੇ ਵਾਂਗ ਸਾਰੇ ਕੰਬਲ ਦੇ ਉੱਪਰ ਜਿਹੜਾ ਵਾ ਉਹ ਇਸ ਤਰ੍ਹਾਂ ਫੇਰ ਦੇਵਾਂਗੇ। ਤੇ ਇਹਦੇ ਨਾਲ ਜਿਹੜੇ ਗਰਮ ਸਟੀਮ ਦੇ ਨਾਲ ਤੇ ਨਾਲੇ ਹਲਕਾ ਇਹ ਗਿੱਲਾ ਏ, ਇਹਦੇ ਨਾਲ ਸਾਰਾ ਕੰਬਲ ਉੱਪਰੋਂ ਸਾਫ਼ ਹੋ ਜਾਵੇਗਾ। ਤੇ ਜਿੱਥੇ ਕਿਤੇ ਵੀ ਜਿਹੜਾ ਸੋਡਾ, ਮਿੱਠਾ ਸੋਡਾ ਪਿਆ ਏ, ਉਹ ਬਿਲਕੁਲ ਸਾਫ਼ ਹੋ ਜਾਏਗਾ ਤੇ ਕੱਪੜੇ ਦੇ ਵਿੱਚ ਜਿਹੜੀ ਇਹਦੀ ਫਰ ਵਾ, ਉਹਦੇ ਵਿੱਚ ਇਹ ਰਚ ਜਾਵੇਗਾ ਤੇ ਕੰਬਲ ਬਿਲਕੁਲ ਨਵੇਂ ਦੀ ਤਰ੍ਹਾਂ ਇੱਕਦਮ ਇਹਦੇ ਵਿੱਚ ਸ਼ਾਈਨ ਆ ਜਾਵੇਗੀ ਤੇ ਫਿਰ ਇਹ ਲੈਣ ਦੇ ਯੋਗ ਹੋ ਜਾਵੇਗਾ। ਤੇ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਕੰਬਲ ਨੂੰ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਇਹਦੇ ਵਿੱਚ ਕੋਈ ਵੀ ਮਿਹਨਤ ਨਹੀਂ ਲੱਗਦੀ ਤੇ ਇਹ ਜਿਹੜਾ ਅਸੀਂ ਘੰਟਿਆਂ ਦਾ ਕੰਮ ਆ, ਉਹ ਮਿੰਟਾਂ ਵਿੱਚ ਕਰ ਸਕਦੇ ਹਾਂ। ਨਾਲੇ ਅਸੀਂ ਬਾਰ-ਬਾਰ ਜਦੋਂ ਕੰਬਲ ਨੂੰ ਵਾਸ਼ ਕਰਦੇ ਹਾਂ ਤੇ ਇਹਨਾਂ ਦੀ ਚਮਕ ਖਰਾਬ ਹੋ ਜਾਂਦੀ ਹੈ ਤੇ ਇਹਦੀ ਜਿਹੜੀ ਉੱਪਰ ਫਰ ਵਾ, ਉਹ ਵੀ ਖਰਾਬ ਹੁੰਦੀ ਆ। ਤੇ ਮਹਿੰਗੀ ਡਰਾਈ ਕਲੀਨ ਜਿਹੜੀ ਉਹ ਅਸੀਂ ਅਫੋਰਡ ਨਹੀਂ ਕਰ ਸਕਦੇ ਤੇ ਠੰਡ ਵਿੱਚ ਕੰਬਲ ਜਿਹੜੇ ਆ ਬਾਰ-ਬਾਰ ਧੋਣ ਦੇ ਨਾਲ ਸੁੱਕਦੇ ਵੀ ਨਹੀਂ ਹੈਗੇ। ਤੇ ਇਹ ਨਹੀਂ ਕਹਿੰਦੇ ਕਿ ਤੁਸੀਂ ਕੰਬਲ ਨੂੰ ਧੋਵੋ ਹੀ ਨਾ। ਹਾਂ, ਜਦੋਂ ਇਹ ਜ਼ਿਆਦਾ ਗੰਦਾ ਹੋ ਜਾਂਦਾ ਹੈ, ਗੰਦਗੀ, ਮਿੱਟੀ ਜਾਂ ਮੈਲ ਜੰਮ ਜਾਂਦੀ ਹੈ, ਉਦੋਂ ਤਾਂ ਇਹਨੂੰ ਵਾਸ਼ ਕਰਨਾ ਹੀ ਹੁੰਦਾ ਹੈ। ਤੇ ਹੁਣ ਲਾਗੋਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਦੇਖੋ, ਬਿਲਕੁਲ ਕੰਬਲ ਐਨ ਸ਼ਾਈਨ ਕਰ ਰਿਹਾ ਹੈ ਅਤੇ ਵਧੀਆ ਤਰੀਕੇ ਦੇ ਨਾਲ ਇਹ ਸਫਾਈ ਹੋ ਗਈ ਹੈ ਅਤੇ ਫਰ ਵੀ ਇੱਕਦਮ ਇਹਦੀ ਚਮਕ ਰਹੀ ਹੈ। ਅਤੇ ਇਹ ਬਿਲਕੁਲ ਆਸਾਨ ਤਰੀਕਾ ਹੈ ਬਾਰ-ਬਾਰ ਕੰਬਲ ਨੂੰ ਜਿਹੜਾ ਵਾ ਉਹ ਸਾਫ਼ ਕਰਨ ਦਾ। ਅਤੇ ਫਿਰ ਇਹ ਜਿਹੜਾ ਹਲਕਾ ਜਿਹਾ ਗਿੱਲਾ ਹੋ ਜਾਵੇਗਾ, ਸਿੱਲਾ ਹੋ ਜਾਵੇਗਾ, ਫਿਰ ਤੁਸੀਂ ਕੀ ਕਰਨਾ ਹੈ, ਇਹਨੂੰ ਕੰਬਲ ਨੂੰ ਤੁਸੀਂ 1 ਘੰਟੇ ਵਾਸਤੇ ਧੁੱਪ ਦੇ ਵਿੱਚ ਜਿਹੜਾ ਵਾ ਉਹ ਸੁੱਕਣ ਵਾਸਤੇ ਪਾ ਦੇਣਾ ਹੈ। ਅਤੇ ਧੁੱਪ ਲੱਗੇਗੀ ਅਤੇ ਫਿਰ ਇਹਨੂੰ ਹਵਾ ਵੀ ਲੱਗ ਜਾਵੇਗੀ ਅਤੇ ਇਹ ਲੈਣ ਦੇ ਯੋਗ ਹੋ ਜਾਏਗਾ ਅਤੇ ਇਹ ਨਾਲੇ ਇਹ ਜਿਹੜਾ ਵਾ ਇਹਦੇ ਵਿੱਚ ਗਿੱਲਾਪਨ ਖਤਮ ਹੋ ਜਾਵੇਗਾ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।